ਲੈ ਵੀ ਮਿੱਤਰੋ, ਚੱਲੇ ਆਪਾਂ। ਕਿੱਥੇ ਚੱਲੇ?
ਆਪਾਂ
ਕਿੱਥੇ?
ਆਪਾਂ ਸਰਪੰਚ ਨੂੰ ਲੈ ਕੇ।
ਨਹੀਂ, ਆਪਾਂ ਚੱਲੇ ਆ ਹੁਣ ਆਪਾਂ ਕਮਾਈ ਦੇ ਵੀ।
ਉਹ ਭਰਾਵਾ ਤੈਨੂੰ ਲੈ ਕੇ ਘੁਮਾਣ।
ਸੋ ਆ ਦੇਖ ਲਓ, ਸਵਿਮਿੰਗ ਪੂਲ ਆ ਤੇ ਆ ਪਹਾੜ ਆ ਗਏ ਆ।
ਆਹ ਸਵਿਮਿੰਗ ਪੂਲ
ਹੁਣ ਆਪਾਂ ਇਸ ਤੋਂ ਅੱਗੇ ਜਾਣਾ ਆ। ਅੱਗੇ ਕੀ ਜਾਣਾ ਭਲਾ?
ਕਮਾਈ ਦੇ ਵੀ।
ਕਮਾਈ ਦੇਵੀ।
ਅੱਗੇ ਰੋਡ।
ਅੱਗੇ ਰੋਡ ਹੋਣਾ ਇੱਕ ਹੋਰ, ਫੇਰ ਕਮਾਈ ਦੇਵੀ।
ਇੱਕ ਆ ਅੱਗੇ ਅੰਬ ਦਾ ਬੂਟਾ।
ਅੱਗੇ ਅੰਬ ਦਾ ਬੂਟਾ। ਜੇ ਕਿਸੇ ਨੇ ਅੰਬੀਆਂ ਅੰਬੀਆਂ ਪਾਉਣੀਆਂ ਤੇ ਸਾਨੂੰ ਇੱਥੇ ਸੰਪਰਕ ਕਰ ਸਕਦਾ, ਕਿਉਂਕਿ ਆਪਾਂ ਜਿੱਥੇ ਆ ਮੰਡੀ ਆਪਾਂ ਇੱਥੇ ਸੁੱਟੀ ਤੇ ਲੈ ਗਏ।
ਮੰਡੀ ਸਿੱਟੀ ਦੀਆਂ ਲਿਆ ਕੇ।
ਬਾਕੀ ਵਿਊ ਸੋਹਣਾ ਆਉਂਦਾ ਨਾ।
ਬਾਹਲਾ ਹੀ ਖਰਾਬ।
ਉਹ ਪੂਰਾ ਕਾਇਮ ਆ।
ਬਾਕੀ ਅੱਗੇ ਜਾ ਕੇ ਤੁਹਾਨੂੰ ਮਿਲਦੇ ਆ ਸਾਰੇ ਜਣੇ।
ਆਂਦਾ ਸਾਲਾ 16 ਕਿਲੋਮੀਟਰ ਆਏ, 22 ਕਿਲੋਮੀਟਰ ਤੇ ਆ
ਬਾਕੀ ਆਹ ਦੇਖੋ ਸੋਹਣੇ ਮੁੰਡੇ ਤੁਰੇ ਹੋਏ।
ਹਾਏ,
ਬਾਕੀ ਆ ਵਿਊ ਤਾਂ ਸੋਹਣਾ ਆਉਂਦਾ ਯਾਰ।
ਚੜਾਈ ਆ ਗਈ।
ਚੜਾਈ ਆ ਗਈ ਏ। ਖਿੱਚ ਕੇ ਜਾਂਦੇ, ਖਿੱਚ ਕੇ
ਇਹਨੂੰ ਤੇਜ਼ ਚਲਾਉਣ ਦਾ ਮਜ਼ਾ ਬੜਾ।
ਉਹਨੂੰ ਕਿਹਾ ਹੌਲੀ ਚਲਾਈ ਤੂੰ, ਹੌਲੀ ਚਲਾਈ ਸਰਪੰਚ। ਸਰਪੰਚ ਤੂੰ ਹੌਲੀ ਚਲਾਈ ਭਰਾਵਾ।
ਆਂਦੋ ਆਂਦੋ।
ਸਰਪੰਚ, ਇੱਥੇ ਚਲਾਉਣ ਦਾ ਮਜ਼ਾ ਬੜਾ ਹੁੰਦਾ ਸਾਲਾ।
ਇੱਧਰਲੇ ਸਾਈਡ ਤੇ ਰੱਖ, ਲੈਫਟ ਸਾਈਡ ਰੱਖਣਾ ਬਸ।
ਤੇਜ਼ ਚਲਾਉਣ ਦਾ ਮਜ਼ਾ ਬੜਾ ਹੁੰਦਾ।
ਸਾਲਾ ਥੱਲੇ ਤਾਰਾ ਲੱਗਾ ਸੀ ਰੋਡ ਤੋਂ।
ਤੂੰ ਲੈਫਟ ਸਾਈਡ ਰੱਖ।
ਸਾਲਾ ਦੇਖਣਾ ਚਾਹੀਏ। ਬਾਕੀ ਵਿਊ ਤੁਹਾਨੂੰ ਚੈੱਕ ਕਰਾਉਣੇ। ਵਿਊ ਦੇਖੋ ਜੀ, ਵਿਊ ਸੋਹਣਾ ਆਂਦਿਆ।
ਇੱਧਰ ਨੂੰ ਰੱਖ ਸਾਲਿਆ।
ਉਹ ਗੱਡੀ ਆ ਗਈ।
ਤੂੰ ਸਾਲਾ ਖੱਬੀ ਸਾਈਡ ਰੱਖਣਾ ਹਮੇਸ਼ਾ।
ਓਏ, ਇਹਨੂੰ ਮੈਂ ਕਿਹਾ ਪਹਾੜੀ ਇਲਾਕਾ ਆ, ਗੱਡੀ ਏਦਾਂ ਨਿਕਲਣੀ ਜਿੱਦਾਂ ਪਤਾ ਨਹੀਂ।
ਤੇ ਹੋਰ ਇਹਨੂੰ ਪਹਾੜਾਂ ਥੱਲੇ ਸਿੱਟਦੇ ਇਹਨੂੰ।
ਲੈਫਟ ਸਾਈਡ ਰੱਖਣਾ ਬਸ।
ਜਿੰਨੀ ਮਰਜ਼ੀ ਤੇਜ਼ ਚਲਾ, ਇਹ ਨਹੀਂ ਕਿ ਤੂੰ ਤੇਜ਼ ਨਾ ਚਲਾ, ਪਰ ਉਹ ਇਹ ਲਾਈਨ ਤੋਂ ਉੱਧਰ ਨਹੀਂ ਜਾਣਾ ਤੂੰ, ਇੱਧਰ ਇੱਧਰ ਰੱਖ ਨਾਲ ਨਾਲ ਉਹਦੇ।
ਧਿਆਨ ਨਾਲ। ਇਹ ਪਹਿਲੀ ਵਾਰ ਇਹਨੂੰ ਚਲਾਉਣੇ ਨਹੀਂ ਆਉਂਦਾ ਇੰਨਾ।
ਆਹੋ, ਬੱਚਾ ਨਾ ਹੱਲੇ।
ਇਹਦਾ ਮੈਨੂੰ ਨਹੀਂ ਚਲਾਉਣੇ ਆਇਆ ਸੀਗਾ, ਮੈਂ ਤਾਂ ਆਪ ਡਰਿਆ ਪਿਆ ਸੀ।
ਜਿਹਨੂੰ ਸਾਈਕਲ ਨਹੀਂ ਹੁੰਦਾ, ਉਹਨੂੰ ਹਰਮਨ ਨੇ ਮੋਟਰਸਾਈਕਲ ਫੜਾਇਆ।
ਸਹੀ ਗੱਲ ਆ। ਬਾਕੀ ਵਿਊ ਦੇਖੋ ਜੀ, ਬਹੁਤ ਸੋਹਣਾ ਵਿਊ ਆਉਂਦਿਆ।
ਆਹ ਵੇ ਟਾਵਰ।
ਉਹ ਟਾਵਰ ਫੌਜੀਆਂ ਦਾ।
ਉਹ ਜਾਣਾ ਟਾਵਰ ਤੇ ਓਏ ਸਰਪੰਚ। ਇਹਨੂੰ ਲੈ ਕੇ ਜਾਣਾ ਟਾਵਰ। ਉਹ ਨਾਲ ਥੱਲੇ ਪਹਾੜੀ ਤੇ ਕੁਛ ਨੂੰ ਨਹੀਂ ਲੱਭਦਾ।
ਬਾਕੀ ਵਿਊ ਬਹੁਤ ਸੋਹਣਾ।
ਕਹਿੰਦਾ ਚੱਲੀ।
ਕਹਿੰਦਾ ਚਲੀਏ, ਮੰਨ ਗਿਆ।
ਉਹ ਯਾਰ ਮੈਂ ਤੈਨੂੰ
ਉਹ ਮੰਨ ਗਈ ਓਏ।
ਕਿਹਾ ਨਾ ਇਹ, ਮੈਂ ਤੈਨੂੰ ਕਿਹਾ ਨਾ ਇਹ ਵਿੱਚ ਖਰਾਬੀ ਕਰਦਾ ਹੀ ਕਰਦਾ ਗੱਲ ਵੇ, ਮੈਨੂੰ ਪਤਾ ਹੀ ਨਹੀਂ ਇਹਦੀ ਗੱਲ।
ਇਹਦੀ ਚੋਕ ਲੱਗਦੀ ਨਾ ਟਾਵਰ ਤੇ।
ਗੱਡੀ ਆ ਗਈ, ਗੱਡੀ।
ਬਾਕੀ ਵਿਊ ਦੇਖ ਲਓ ਬਹੁਤ। ਲੈ ਵੀ ਮਿੱਤਰਾ, ਤੁਹਾਨੂੰ ਵਿਊ ਚੈੱਕ ਕਰਾਉਣੇ, ਬਹੁਤ ਸੋਹਣਾ ਵਿਊ ਆਉਂਦਾ। ਉਧਰ ਡਰਾਈਵਰ ਵੀ ਚੇਂਜ ਕਰਤਾ ਜੇ, ਇਹਨੂੰ ਚਲਾਉਣੇ ਚਲਾਉਣੇ ਆਉਂਦਾ ਨਹੀਂ, ਕਹਿੰਦਾ ਚੱਲ ਪਿੱਛੇ। ਬਾਕੀ ਵਿਊ ਬਹੁਤ ਸੋਹਣਾ ਆਉਂਦਾ ਪਿਆ, ਦੇਖ ਲਓ।
ਬਾਕੀ ਮਿੱਤਰੋ, ਸਾਡੇ ਬੰਦੇ ਦੇ ਪੈਰ ਨਾ ਦੇਖਿਓ, ਸੋਹਣੇ ਹੈ ਨਹੀਂ ਜਮਾ।
ਪੈਰ ਤਾਂ ਮੈਂ ਗਿਆ ਨਹਾਤਾ ਹੀ ਨਹੀਂ, ਹਫਤਾ ਹੋ ਗਿਆ। ਆਹਾ ਸੋਹਣਿਆ, ਦੇਖੋ ਕਿੰਨੀ ਸੋਹਣੀ ਪਹਾੜੀ ਨਾ।
ਹਰਮਨ, ਉਹ ਅੱਗੇ ਤੈਨੂੰ ਪਤਾ ਉਹ ਪਹਾੜੀ ਡਿੱਗੀ ਥੱਲੇ, ਰੋਡ ਖਿਸਕ ਗਿਆ ਥੱਲੇ ਉਧਰੋਂ ਉੱਤੋਂ, ਪਤਾ ਜਸਵਾਨਾ ਡੈਮ ਤੋਂ ਵਿੱਚ ਨੂੰ ਨਹੀਂ ਚਾਹੀਦਾ ਜੰਗਲ ਨੂੰ, ਖਿਸਕ ਗਿਆ ਨਾ।
ਨਹੀਂ ਦੇਖਿਆ। ਆਹੋ ਆਹੋ ਆਹੋ, ਖਿੱਚ ਗਿਆ। ਸਹੀ ਨਹੀਂ ਕੀਤਾ ਲੈ। ਅੱਧਾ ਅੱਧਾ ਝੜ ਗਿਆ ਨਾ, ਅੱਧਾ ਰੋਡ।
ਅੱਧਾ ਸਾਲਾ ਸਾਰਾ ਹੀ ਭੈਣ ਦਾ ਡਰ ਬਹੁਤ ਲੱਗਦਾ ਸਾਲਾ।
ਉਹ ਤੋਂ ਗੱਡੀ ਨਿਕਲ ਜਾਂਦੀ, ਗੱਡੀ ਨਿਕਲ ਜਾਂਦੀ।
ਗੱਡੀ ਤਾਂ ਨਿਕਲ ਜਾਂਦੀ ਆ, ਪਰ ਡਰ ਬਹੁਤ ਲੱਗਦਾ ਸਾਲਾ।
ਐ ਜਦੋਂ ਗੱਡੀ ਸੀ ਉਦੋਂ ਟੁੱਟਾ ਸੀਗਾ।
ਮੋਟਰਸਾਈਕਲ ਇੱਥੇ ਕੀ ਕਰਦਾ?
ਹੌਲੀ ਉਹ ਆ ਗਈ।
ਆ ਗਈ।
ਅਸੀਂ ਜਦੋਂ ਗੱਡੀ ਉਦੋਂ ਟੁੱਟਾ ਸੀਗਾ, ਉਹ ਤਾਂ ਥਾਣੇ ਡੈਮ ਦੇ ਨਾਲ ਹੀ ਆ, ਜਦੋਂ ਤਾਂ ਨੂੰ ਚੜੀਏ, ਜਦੋਂ ਤਾਂ ਨੂੰ ਚੜੀਏ।
ਆਹੋ ਆਹੋ ਆਹੋ।
ਸਰਪੰਚ, ਸੋਹਣਾ ਸੋਹਣਾ ਸੋਹਣਾ। ਉਹ ਇੱਥੇ ਵੀ ਮੋਟਰਸਾਈਕਲ ਕੱਦੂ, ਇੱਥੇ ਵੀ CID।
ਇੱਕ ਹੋਰ ਮੋਟਰਸਾਈਕਲ।
ਇਹ ਮੋਟਰਸਾਈਕਲ ਵੀ ਕਿੰਨੇ ਲੱਗੇ ਆ ਜਿੱਦਾਂ ਤੇ।
ਸਰਪੰਚ, ਚੱਲ ਤੂੰ ਵੀ ਹੋ।
ਓਏ ਓਏ, ਬਲੌਗ ਚੱਲਦਾ, ਬਲੌਗ ਚੱਲਦਾ। ਵਾਹਿਗੁਰੂ ਵਾਹਿਗੁਰੂ।
ਕੀ ਮਤਲਬ ਮੋਟਰਸਾਈਕਲ ਖੜਾ ਕਰ ਇੱਥੇ।
ਅੱਛਾ, ਮੋਟਰਸਾਈਕਲ ਖੜਾ ਕਰ।
ਲੱਡ ਤੇਰੀ ਆਈਡੀ ਉੱਪਰ ਨਹੀਂ ਨਹੀਂ।
ਬਾਕੀ ਤੁਹਾਨੂੰ ਮਿਲਦੇ ਜੀ ਅੱਗੇ ਜਾ ਕੇ। ਚੰਗਾ। ਲੈ ਵੀ ਮਿੱਤਰੋ, ਪੁੱਜ ਗਏ ਆਪਾਂ ਤੇ ਕਰੋ ਵਿਊ ਚੈੱਕ।
ਯਾਰ ਹਰਮਨ ਸਾਰਾ
ਉਹ ਗੱਬੇ ਲਾ ਲਿਆ ਮੋਟਰਸਾਈਕਲ, ਧੱਕਾ ਮਾਰਦੇ ਇਹਨੂੰ ਸਰਪੰਚ ਨੂੰ। ਓ
ਓਏ, ਇੱਧਰ ਉਹਦਾ ਮੇਰਾ ਮੋਟਰਸਾਈਕਲ ਦੇਖਿਆ ਨਾ, ਇੱਧਰੋਂ ਆਉਂਦੇ ਵੇਲੇ ਨਾ ਰਗੜ ਜਾਣ।
ਨਹੀਂ ਹੁੰਦਾ।
ਉਹੀ ਤਾਂ ਗੱਲ ਆ, ਤਾਂ ਸਾਈਡ ਤੇ ਲਾ ਨੂੰ।
ਕਰਦੇ, ਚਾਬੀ ਦਿੱਤੀ ਆ।
ਬਾਕੀ ਵਿਊ ਬਹੁਤ ਸੋਹਣਾ ਆਉਂਦਾ, ਦੇਖੋ।
ਸਾਲੇ ਸਰਪੰਚ ਇੱਥੇ ਆ ਕੇ ਤੇ ਕੰਮ ਚੱਲ।
ਸਰਪੰਚ ਓਏ,
ਓਏ ਉਹ ਦੇ ਸਾਲਾ ਉਹ ਰੇੜਨਾ ਚਾਹੀਏ ਅੱਗੇ ਨੂੰ।
ਓਏ ਇੱਧਰ ਸਰਪੰਚ ਕਿੱਥੇ ਕਿ ਦੇਣੀ ਆ ਸਲਾਹ।
ਸਲਾਹ ਸਲਾਹ ਸਲਾਹ।
ਓਏ, ਆਹ ਦੇ ਮੰਦਰ। ਓਏ, ਫੇਰ ਥਾਣਾ ਡੈਮ ਕਿੱਧਰ ਰਹਿ ਜਾਂਦਾ?
ਬਾਕੀ ਵਿਊ ਬਹੁਤ ਜ਼ਿਆਦਾ ਸੋਹਣਾ ਆਉਂਦਾ ਵਾ, ਬਹੁਤ ਜ਼ਿਆਦਾ। ਜਿੰਨੇ ਆਉਣਾ ਇੱਥੇ ਆ ਸਕਦਾ ਘੁੰਮਣ ਫਿਰਨ।
ਆਹ ਉੱਧਰ ਆ।
ਬਾਕੀ ਤੁਸੀਂ ਦੇਖ ਸਕਦੇ ਹੋ।
ਦੇਖ, ਆਪਾਂ ਇੰਨੀ ਚੜਾਈ ਚੜ੍ਹ ਲਏ। ਉਹ ਆ ਦਸੂਆ ਉਹ ਅੱਗੇ। ਓਏ, ਉਹਦੇ ਸਰਪੰਚ ਦਾ ਘਰ, ਡੈਡੀ ਉਹਦਾ ਵਾਜਾ ਮਾਰਨ ਦਿਆ।
ਬਾਕੀ ਵਿਊ ਬਹੁਤ ਸੋਹਣਾ ਆਉਂਦਾ ਪਿਆ।
ਸਾਡਾ ਪਿੰਡ ਪਤਾ ਕਿੱਥੇ ਆ?
ਸਰਪੰਚ ਮੇਰਾ ਮੁੰਡਾ।
ਓਏ ਆ।
ਨਹੀਂ, ਸਾਡਾ ਪਿੰਡ ਪਤਾ ਕਿੱਥੇ ਆ?
ਕਿੱਥੇ ਤੁਹਾਡਾ ਪਿੰਡ?
ਆਹ ਪਾਣੀ ਦੇ ਨਾਲ ਇੱਧਰਲੇ ਪਾਸੇ।
ਜਾ ਫਿਰ ਜਾ, ਤੈਨੂੰ ਲਾ ਦਈਏ ਪਿੰਡ।
ਓਏ, ਰੁਕ ਗਿਆ ਮੋਟਰਸਾਈਕਲ,
ਅਸੀਂ ਜ਼ਮੀਨ ਵੇਚਤੀ ਉੱਥੇ, ਨਹੀਂ ਤਾਂ ਜਾਣਾ ਸੀ।
ਹਾਂ,
ਰੁਕ ਗਿਆ ਮੋਟਰਸਾਈਕਲ ਤੇ
ਰੁਕਦਾ ਨਹੀਂ ਸਾਰੇ, ਉਹਨਾਂ ਦੀ ਰੋਜ਼ ਦੀ ਆਵਾਜਾਈ ਆ ਇੱਧਰ ਦੀ।
ਹੋਰ ਮੋਟਰਸਾਈਕਲ ਦੀ ਗਿਜ ਹੋ ਗਈ ਆ ਗਿਜ।
ਮੋਟਰਸਾਈਕਲ ਖਿੱਚਿਆ ਵਾਲਾ।
ਬਾਕੀ ਜਿੱਥੇ ਜਿੱਥੇ ਜਾਂਦੇ ਤੁਹਾਨੂੰ ਨਾਲ ਘੁਮਾ ਦਾਂਗੇ।
ਤੇਰੀ ਆਈਡੀ ਖੁੱਲ ਗਈ ਆ।
ਚਲੋ ਰੇਡ ਚੜਾਈ, sorry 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 sorry.
ਹੁੰਦਾ ਹੁੰਦਾ ਹੁੰਦਾ।
ਹੁੰਦਾ ਹੁੰਦਾ ਕਈ ਵਾਰ ਆਏ ਨਹੀਂ। ਬਾਕੀ ਬੜਾ ਸੋਹਣਾ ਵਿਊ, ਵਧੀਆ ਨਾ ਇੱਥੇ। ਮੌਸਮ ਵੀ ਅੱਜ ਘੈਂਟ ਆ, ਘੈਂਟ ਓ ਘੈਂਟ।
ਉਹ ਕੀ ਲੱਗੀ ਡੋਡੇ?
ਕਿੱਥੇ? ਨਹੀਂ ਨਹੀਂ, ਇਟਸ ਭਲਾ ਆ ਗਏ ਆ ਗਏ ਆ ਗਏ।
ਟੋਡੇ ਟੋਡੇ ਲੱਗੇ। ਚੱਲ ਚੱਲ, ਬੰਦ।
ਸਟਾਰਟ ਤੇ ਕਰ।
ਉਹ ਬੰਦੇ ਕਹਿੰਦੇ ਆਵਾਜ਼ ਨਹੀਂ ਆਉਂਦੀ ਇਹਦੀ।
ਉਹ ਕਿੱਦਾਂ ਗਏ, ਉਹ ਕਿੱਦਾਂ ਗਏ ਗੋਲੀਆਂ।
ਓਏ ਹੌਲੀ ਕਰ।
ਚਲੋ ਏਦਾਂ ਹੀ ਨਾ ਥੱਲੇ ਨਾ ਡਿੱਗ ਜਾਣ ਮੈਂ ਜੁਨਾ।
ਓਏ ਆਪਾਂ ਤੁਹਾਡੇ ਲਈ ਰੁਕੇ, ਤੁਸੀਂ ਸਾਰੇ ਦੌੜ ਗਏ ਹੁਣ।
ਇਹ ਗਰਦਾਰੀ ਹੋਈ।
ਕਰਦਾਰੀ ਯਾਰ।
ਦੀਪੂ, ਤੂੰ ਕਹਿੰਦਾ ਰੋਕ ਰੁਕੀ ਦਾ ਨਹੀਂ ਹੁੰਦਾ, ਸਿੱਧਾ ਜਾ ਜਾਂਦੀ ਦਾ ਹੁੰਦਾ।
ਆ ਤੇ ਬੰਦ ਦੇਖੋ ਯਾਰ, ਉਹ ਬੰਦ ਦੇ ਸਪੀਡ ਤੇ, ਸਪੀਡ ਦਿਖਾ ਬੰਦ ਤੇ। ਹੱਲੇ ਹੋਣੀ ਆ, ਵਧਣੀ ਆ ਸਪੀਡ, ਦੇਖੀ ਜਾਇਓ।
ਸਪੀਡ ਦੇਖੋ ਜੀ, ਕੀ ਸਕੂਟਰੀ ਬੰਦ ਹੈ, ਇੰਨੀ ਇੱਥੇ ਉਹ ਆ ਚੜਾਈ ਯਾਰ। ਰੇਡ ਰੇਡ ਰੇਡ, ਸੌਰੀ,
ਕਿਹੜਾ ਆਈ ਆਈ ਜਾਂਦੀ ਤੇਰੀ।
ਚੜਾਈ ਮੂੰਹ ਚੋਂ ਨਿਕਲ।
ਉਹ ਭੈਣ ਚੋਦ ਟੋਪੀ ਟੁੱਟ ਗਈ।
ਓਏ, ਉੱਡ ਗਈ ਟੋਪੀ,
ਜਾ ਦੀਪੂ ਚੱਕ ਕੇ ਲੈ ਗਿਆ, ਚੱਕ ਕੇ ਲੈ ਗਿਆ।
ਉਹ ਟੋਪੀ ਉੱਡ ਗਈ ਓਏ।
ਟੋਪੀ ਉੱਡ ਗਈ ਕਹਿੰਦੇ ਉਹਦੀ।
ਖਜ਼ਾਨਾ ਉੱਡ ਗਿਆ ਕੱਦੂ ਦਾ। ਬਾਕੀ ਚਲੋ ਬਾਈ, ਮਿਲਦੇ ਆ ਤੁਹਾਨੂੰ ਥੋੜੇ ਟਾਈਮ।
ਵਾਹਿਗੁਰੂ ਸਪੀਡ।
ਮੈਂ ਵੀ ਮਿੱਤਰਾ ਪਹੁੰਚ ਗਏ ਆ ਥਾਣਾ ਡੈਮ। ਬਾਕੀ ਦੇਖੋ ਵਿਊ, ਪਾਣੀ ਪਾਣੀ ਉਹ ਪਾਣੀ ਕੰਮ ਹੋਇਆ। ਬਾਕੀ ਜਨਤਾ ਵੀ ਬਥੇਰੀ ਆਈ ਹੋਈ ਆ ਥੱਲੇ ਫੋਟੋ ਸ਼ੂਟ।
ਉਧਰ ਹੀ ਦਾ ਆਫ ਰੋਡ
ਉਹ ਚੱਲੀਏ ਥੱਲੇ ਘੁੰਮ ਆਨੇ ਮਾੜਾ ਜਿਹਾ।
ਚਲੋ ਹੁਣ ਉਧਰ ਨਹੀਂ ਜਾਣਾ, ਅੱਜ ਥੱਲੇ ਨੂੰ ਜਾਣਾ, ਉਧਰ ਨਾ ਪਾਣੀ
ਆਪਾਂ ਉਹ ਥੱਲੇ ਘੁੰਮ ਆਈਏ। ਆਜੋ ਆਜੋ।
ਆਜੋ
ਜਾਂਦਾ।
ਆਹੋ, ਉਧਰ ਲਈ ਜਾਣਾ,
ਬੇੜੀਆਂ
ਬਾਕੀ ਹੁਣ ਚੱਲੇ ਆ ਥੱਲੇ, ਘੁੰਮ ਫਿਰ ਕੇ ਆਈਏ ਤੇ ਬਾਕੀ ਤੁਹਾਨੂੰ ਮਿਲਦੇ ਆ ਥੱਲੇ ਜਾ ਕੇ।
ਥੱਲੇ ਲਈ ਹੈ।
ਚੰਗਾ ਦੇ ਵਿੱਚ ਘੁੰਮ ਰਹੇ ਆ ਆਪਾਂ।
ਕਹਿੰਦਾ ਉਹ ਬੈਟਰੀ ਵਾਲੀ ਜਿਹੜੀ ਪੰਜ ਗੱਡੀ ਖੜੀ ਸੀ, ਮੈਂ ਕਿਹਾ ਸਾਲਿਆ ਉਹਦੀ ਨੰਬਰ ਪਲੇਟ ਹਰੀ ਹੁੰਦੀ, ਇਹਦੀ ਚਿੱਟੀ ਆ।
ਪੰਜ ਤੇ ਆ ਕੋਈ।
ਦੇਖੋ ਬਾਕੀ ਵਿਊ, ਬੱਦਲ ਹੀ
ਤੇ ਆ
ਇਹਦੇ ਅੱਗੇ ਗ੍ਰਿਲ ਨਹੀਂ ਦੇਖੀ ਕਿੱਦਾਂ ਦੀ ਹੁੰਦੀ ਬੈਟਰੀ ਵਾਲੀ ਦੇ?
ਬੱਦਲ।
ਉਹ ਗਰੇਲਾ ਇਦਾਂ ਦੇ ਸੀਗੇ, ਤਿੰਨ ਬਣੇ ਸੀ।
ਉਹ ਇਹਦੇ ਅੱਗੇ ਤਿੰਨ ਛੇਕ ਸੀਗੇ ਨਾ, ਮੈਂ ਕਿਹਾ ਸਾਲਾ ਨੰਬਰ ਪਲੇਟ ਇਹਦੀ ਚਿੱਟੀ ਆ।
ਉਹ ਪਾਰ ਗਿਆ।
ਉਹ ਕਮਰਾ ਮਿਲਦਾ ਭੈਣ ਚੋ ਬੜਾ ਮਹਿੰਗਾ ਦਿੰਦੇ, 4000 ਦਾ।
ਕਿੰਨੇ ਦਾ?
4000 ਦਾ।
ਉੱਪਰ ਉਹ ਵਾਲਾ
ਕਿੰਨੇ ਟਾਈਮ ਲਈ?
ਹਾਂ, ਘੰਟੇ ਲਈ।
ਤੇ ਉਹਦਾ ਫਾਇਦਾ ਨਹੀਂ ਨਾ,
ਇੱਥੋਂ ਚੜ ਕੇ ਦੇਖ ਲਾ ਓਏ ਥੱਲੇ, ਇੱਥੋਂ ਚੜ ਕੇ ਦੇਖ ਕੇ ਆਈ, ਜਾ ਚੜ ਕੇ ਥੱਲੇ ਦੇਖ ਕੇ ਆ।
ਚੱਲ ਚੱਲ ਤੂੰ ਗਾਂਹ ਚੱਲ।
ਇੱਥੋਂ ਇੱਧਰ ਗਿਆ, ਇਹਦੇ ਥੱਲੇ ਪਹਾੜੀ ਹੈ, ਰਸਤਾ ਜਾਂਦਾ, ਦੇਖ ਕੇ ਆ ਜਾ ਅੱਗੇ।
ਉਹੀ ਯਾਰ ਆ।
ਰਸਤਾ ਜਾਂਦਾ ਇਹਦੇ ਥੱਲੇ ਜੰਗਲ ਨੂੰ ਜਾਂਦਾ, ਇਹ ਵੀ ਰਸਤਾ ਦੇਖ ਕੇ ਆ।
ਧਿਆਨ ਜਾਈ।
ਵਾਪਸ ਆ ਜਾਏ ਬਸ ਚੰਗੀ ਤਰ੍ਹਾਂ।
ਆ
ਬਾਕੀ ਵਿਊ ਤਾਂ ਬਹੁਤ ਘੈਂਟ ਆਉਂਦਾ ਪਿਆ ਇੱਥੇ। ਕਿਉਂ ਕੱਦੂ?
ਉਹ ਅੱਗੇ ਜੰਗਲ ਹੀ ਜਾਂਦਾ, ਜੰਗਲ ਨੂੰ ਜਾਂਦਾ ਭੈਣ ਚੋਦ।
ਜੰਗਲ ਹੀ ਜੰਗਲ ਆ ਨਾ ਕੰਮ ਅੱਗੇ।
ਆਜੋ, ਉਹਦਾ ਹੀ ਜੰਗਲ ਹੈ।
ਇਹਦਾ ਕੁਛ ਨਹੀਂ, ਇਸ ਤੋਂ ਅੱਗੇ ਹੋਰ ਵੀ ਜੰਗਲ ਹੋਣਾ।
ਅਸੀਂ ਜਾਣਾ ਉਧਰ।
ਕਿਉਂ ਡਰ ਲੱਗਦਾ? ਦੇਖੀ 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 ਤੇਰੀ ਓਏ। ਚਲੋ ਚਲੋ, ਮੇਰਾ ਪੈਰ ਬੜਾ ਦੁਖਣ ਦਿਆ ਓਏ। ਚੱਲ ਅੱਗੇ ਮਿੱਤਰਾ, ਪਹੁੰਚ ਗਏ ਆ ਆਫ ਰੋਡਿੰਗ ਤੇ।
ਹੈ ਨੀ ਚੱਕ ਹੁੰਦਾ ਭਰਾਵਾ ਹੁਣ। ਉਹ ਪਹਿਲੇ ਚੱਕ ਹੋ ਜਾਂਦਾ ਸੀ ਸਾਲਾ।
ਦੇਖਿਓ, ਆਜੋ ਆਜੋ ਓਏ। ਇਹ ਇਹ ਰੱਬਾ ਤੇਰੀ ਓਏ,
ਲੈ ਖੁੱਬਣ ਤੇ ਹੁਣੇ ਲੱਗ ਪਿਆ, ਦੇਖ ਇਹ ਤੇ ਹੁਣੇ ਖੁੱਬਣ ਲੱਗ ਪਈ।
ਓਏ ਇੱਧਰ ਨੂੰ ਜਾਣਾ ਕਿ ਇੱਧਰ ਨੂੰ?
ਇੱਧਰ ਨੂੰ
ਆਪਾਂ ਫੇਰ ਇੱਧੀ ਤਾਂ ਨੂੰ ਚੜ ਜਾਣਾ।
ਤੂੰ ਦੱਸ, ਜਾਣਾ ਪਿੱਛੇ ਕਿ ਨਹੀਂ?
ਜਾਣਾ ਆ।
ਫੈਂਸ ਤੇਰੀ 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 ਮਿੱਤਰੋ
ਆ ਦੇਖ ਉਹ ਤੇਰੀ ਭੈਣ ਦੀ, ਤੇਰੀ ਭੈਣ।
ਡਰ ਸਕੂਟਰੀ ਯਾਰ ਪੰਗਾ, ਸਕੂਟਰੀ ਟਾਇਰ ਛੋਟੇ ਆ ਨਾ।
ਪਰ ਨਜ਼ਾਰਾ ਵੀ ਬੜਾ ਆਉਂਦਾ ਇਹਦਾ।
ਹੌਲੀ ਚਲਾ ਓਏ, ਛਿੱਟੇ ਪੈਂਦੇ ਮੇਰੇ।
ਸਾਲਾ ਰੋਕ ਨਾ ਜਾਵੇ, ਇਹ ਚੱਕਰ ਆ। ਇਹ ਰੁਕ ਗਈ ਨਾ ਤੇ ਰੁਕ ਜਾਣੀ ਇਹ ਪੱਕੀ।
ਕਿਉਂ ਕੱਢਾਂ ਸਾਲਿਆ?
ਸਾਲੇ ਪਰੇ ਉਹ ਸਕੂਟੀ ਫਸ ਗਈ, ਉਹ ਦੇਖ ਲੈ ਪਿੱਛੇ ਨਿਸ਼ਾਨ ਬਣ ਗਏ।
ਤੇਰੀ ਉਹ ਕਿੱਥੇ ਕੱਦੂ ਫੇਰ ਆਹੀ ਜਗ੍ਹਾ ਤੇ, ਮੈਨੂੰ ਆਹ ਜਗ੍ਹਾ ਨਹੀਂ ਚੰਗੀ ਲੱਗਦੀ, ਪਤਾ ਨਹੀਂ ਕਿਉਂ।
ਫਸੇ ਹੀ ਨਾ।
ਆ ਹੋਰ ਤੇਰੀ ਛੁੱਟੇ ਪੈਂਦੇ ਓਏ।
ਪੈਣੀ ਆ।
ਮਾਹੌਲ ਖਰਾਬ ਚੱਲਦਾ ਪਿਆ ਕਹਿੰਦੇ, ਮਾਹੌਲ ਖਰਾਬ, ਛੁੱਟੇ ਬਹੁਤ ਪੈਂਦੇ ਓਏ। ਉਹ ਕਿੱਥੇ ਜੇ ਇਹ, ਉਹ ਕਿੱਥੇ ਰਹਿ ਗਏ
ਸਾਲੇ ਫਸ ਗਈ, ਫਸ ਜਾਣੀ, ਫਸ ਜਾਣੀ, ਫਸ ਜਾਣੀ, ਫਸ ਜਾਣੀ, ਫਸ ਜਾਣੀ, ਫਸ ਜਾਣੀ, ਬਚ ਗਈ, ਬਚ ਗਈ, ਬਚ ਗਈ ਮੇਰੇ ਵੀਰ, ਬਚ ਗਈ।
ਓਏ? ਇਹ ਰਾਹ ਕਿੱਧਰੋਂ ਨਿਕਲਦਾ ਭਲਾ? ਇਹ ਬਾਹਰ ਹੀ ਨਾ।
ਨਹੀਂ, ਬਾਹਰ ਉਧਰ ਨੂੰ ਨਿਕਲਦਾ ਪਿੱਛੇ ਨੂੰ।
ਉਹ ਆਪਾਂ ਗਲਤ ਕਾਹਤੋਂ ਆ ਗਏ ਨੇ
ਉਹ ਕਹਿੰਦਾ ਹੀ ਜਾਣਾ ਪਿੱਛੇ।
ਇੱਥੇ?
ਉਹ ਕਹਿੰਦੇ ਮਾਮਾ ਪਿੱਛੇ ਜਾਣਾ, ਮੈਂ ਹੁਣ ਕੀ ਕਰਾਂ ਦੱਸ ਉਹਨਾਂ ਨੂੰ।
ਇੱਥੇ ਬੰਦਾ ਲੰਮਾ ਪਾ ਲੇ, ਸਰਪੰਚ ਚੁੱਕਾ ਕੁੱਟੇ। ਪਾਣੀ ਕਿੱਥੋਂ ਆਉਂਦੇ ਇੰਨਾ? ਦੇਖੋ
ਦੇਖੀ ਸਕੂਟੀ ਆਪਣੇ ਆਪ ਦੱਬ ਹੋਈ ਜਾਂਦੀ।
ਦੇਖੋ ਮਿੱਤਰੋ, ਜਗ੍ਹਾ ਕਿੰਨੀ ਸੋਹਣੀ ਤੇ ਵਿਊ ਚੈੱਕ ਕਰੋ ਪਿੱਛੇ ਕਿੰਨਾ ਵਧੀਆ ਹੁੰਦਾ।
ਉਹ ਤੇਜ਼ ਆਓ, ਤੇਜ਼।
ਦੇਖੋ ਜੰਗਲ ਹੀ ਜੰਗਲ, ਉੱਪਰ ਦੇਖੋ ਬਹੁਤ ਬੱਦਲ ਹੋਏ।
ਹਰਮਨ ਨੂੰ ਕਹਿਣਾ ਇੱਧਰ ਨੂੰ ਕੱਢ ਕੇ ਦਿਖਾ ਦੇ, ਇੱਧਰ ਨੂੰ ਮੈਂ ਮਾਂਜੂ।
ਪਾਣੀ ਇਹ ਦੱਸੋ ਪਾਣੀ ਕਿੱਥੋਂ ਆਉਂਦਾ ਨਾ, ਇਹ ਪਾਣੀ ਨਹੀਂ ਪਤਾ ਲੱਗਦਾ।
ਪਹਾੜਾਂ ਚੋਂ ਆਂਦਾ ਹੋਰ।
ਪਹਾੜ ਕਿੱਥੇ ਆ ਰਿਸ਼ਤੇ।
ਹਰਮਨ ਓਏ, ਇੱਥੋਂ ਕੱਢ ਕੇ ਦਿਖਾ ਦੇ।
ਬਾਕੀ ਮਿਲਦੇ ਤੁਹਾਨੂੰ ਅੱਗੇ ਜਾ ਕੇ। ਲੈ ਮਿੱਤਰਾ, ਪਹਾੜ ਦੇਖੋ ਕਿੰਨੇ ਸੋਹਣੇ, ਕਿੰਨਾ ਸੋਹਣਾ ਵਿਊ ਆਉਂਦਾ ਨਾ।
ਅੱਗੇ ਤਾਂ ਹੋਰ ਉੱਚੇ ਪਹਾੜ ਨੇ,
ਤਿੰਨ ਜਣਿਆਂ ਕਰਕੇ ਬਹੁਤ ਖੁੱਬਣ ਦਿਆ ਇਹ।
ਅੱਗੇ ਤਾਂ ਹੋਰ ਉੱਚੇ ਪਹਾੜ ਨੇ। ਤੇ ਆਹ ਕਿੰਨੀ ਖੁੱਬਣੀ ਸੀ ਜੇ ਤਿੰਨ ਜਾਣਿਆਂ 'ਚ।
ਨਹੀਂ ਘੁੰਮਣੀ
ਬਹੁਤ ਜ਼ਿਆਦਾ ਟਾਇਰ ਬਹੁਤ ਛੋਟੇ ਦੇ।
ਹੋ ਗਏ ਪੂਰੇ ਗਿੱਲੇ, ਕਹਿੰਦੇ ਬੂਟ ਲਾਈਏ।
ਇੱਥੋਂ ਪਾਣੀ ਨਿਕਲ ਹੀ ਜਾਂਦਾ ਹੋਣਾ ਕਿਤੇ ਸੁਣੀ ਉੱਤੇ।
ਕੱਪੜਾ ਵਿੱਚ ਪਾ ਕੇ ਨਿਚੋੜੀ ਆਈ। ਦੱਸ ਅੱਡਾ ਸਮਝੇ।
ਨਿਕਲ ਜਾਂਦਾ ਹੁੰਦਾ ਇਹ।
ਹੁਣ ਸੌ ਦਾ ਵਿਚਾਰਾ ਕਹਿੰਦਾ ਮੈਂ ਐਵੇਂ ਹੀ ਬੂਟ ਪਾਇਆ, ਇਹਨੂੰ ਕਿਹਾ ਵੀ ਚੱਪਲ ਪਾ ਲਾ।
ਐ ਕੋਈ ਲਫਾਫਾ ਹੈ ਨਹੀਂ?
ਉਹ ਪਾਲਾ ਏਦਾਂ ਹੀ, ਉਹ ਆ ਗਈ ਪਿੱਛੇ, ਉਹਨੇ ਮਾਰ ਦੇਣਾ।
ਨਹੀਂ, ਮਾੜੀ ਝਾੜ ਦੇਣਾ ਇਦਾਂ ਦਾ ਬੂਟ ਨਾਲ ਬੂਟ ਮਾਰ ਕੇ।
ਆਦੇ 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 ਪੈਪ ਹੈਗੀ ਆ।
ਹਾਂ ਹਾਂ, ਬੂਟ ਨਾਲ ਬੂਟ ਮਾਰ ਕੇ ਝਾੜ ਦੇ ਮਾਮਾ, ਮਿੱਟੀ ਦੇਣੀ ਨਿਕਲ ਜੂਗੀ।
ਬਾਕੀ ਹਾਲਤ ਮਾੜੀ ਏ ਗੱਡੀ ਪਹਾੜੀ।
ਤੇ ਇੱਧਰ
ਐ ਮਿੱਤਰਾ ਕਿੱਡਾ ਪਹਾੜ ਆ, ਕਿੱਡਾ।
ਇਹ ਲੋਕ ਇੱਥੋਂ ਹੀ ਉਹ ਕਰ ਦਿੰਦੇ ਨਾ, ਮਾਈਨਿੰਗ ਮੁਈਨਿੰਗ ਜਿਹੜੀ
ਲੈ ਮਿੱਤਰਾ, ਕਿੱਡਾ ਪਹਾੜ
ਹਾਂ
ਕਰਦੇ ਆ।
ਹੈ ਮਾਈਨਿੰਗ ਹੈ, ਰੁਕ ਜਾ, ਤੋਰੀ ਨਾ ਲਈ।
ਆ ਕਹੀ ਜਾਂਦਾ ਓਏ ਆ।
ਚੁੱਪ ਕਰ ਜਾ, ਚੁੱਪ ਕਰ ਜਾ, ਬਲੌਗ ਬਣਾ ਤੇ ਫੇਰ ਬੋਲ ਲਈ।
ਮੈਨੂੰ ਵੀ ਬਣਾ ਲੈਂਦੇ, ਖੜ ਜਾ ਹੁਣ।
ਬਹੁਤ ਸੋਹਣਾ ਵਿਊ ਆਉਂਦਾ ਪਿਆ। ਬਾਕੀ ਨੂੰ ਚਲਾਉਣੇ ਚਲਾਉਣੇ ਤਾਂ ਆਉਂਦਾ ਨਹੀਂ ਯਾਰ ਭਾਈ, ਤੂੰ ਕਿੱਦਾਂ ਇਹਦੇ ਪਿੱਛੇ ਬੈਠਾ ਪਿਆ? ਉਹ ਲੈ ਗਿਆ।
ਉਹ ਭੈਣ ਚੋਦ ਦੀ ਹੁਣ ਮੰਗਣੇ ਦੇ। ਹਾਂ ਹਾਂ, ਚਾਬੀ ਕਰੋ ਹੋਰ ਸਾਲੇ।
ਰੋਡ ਬਹੁਤ ਸੋਹਣਾ।
ਚਾਬੀ ਘਰੇ ਪਈ ਆ, ਰਹਿ ਗਈ।
ਬਾਕੀ ਰੋਡ ਦੇਖੋ ਮਿੱਤਰੋ, ਕਿੰਨਾ ਸੋਹਣਾ ਰੋਡ ਆ।
ਬੈਕ ਕਰੇ।
ਸਰਪੰਚ ਕੀ, ਸਰਪੰਚ ਕੀ ਕਹਿਣਾ
ਬਾਏ ਗਾਇਸ।
ਇਹ ਕਿੱਧਰ ਨਿਕਲ
ਬਾਕੀ
ਇੱਧਰ ਨੂੰ?
ਨਹੀਂ ਦੱਸ, ਕਿੱਧਰ ਨਹੀਂ ਨਿਕਲਣਾ ਹੈ?
ਸਰਪੰਚ ਦਿਖਾ ਦੇਣਾ।
ਓਏ ਜਦੋਂ ਆਪਾਂ
ਏ ਖੈਰਾ ਕੋਟਲੀ,
ਹੈ?
ਇੱਕ ਆਪਾਂ ਥੱਲੇ ਨੂੰ ਨੀ ਚੱਲ ਗਏ ਸੀ, ਇੱਕ ਤਾਂ ਨੂੰ ਨੀ ਜਾਂਦਾ ਸੀ।
ਲੈਲਾ ਕੋਟਲੀ
ਇਹ ਲੈ ਲਾ ਕੋਟਲੀ।
ਓਏ, ਖੈਰਾ ਕੋਟਲੀ ਨਿਕਲਦਾ ਇਹਦਾ।
ਲੈਲਾ ਕੋਟਲੀ।
ਉਹ ਅੰਕਲ ਕਿੱਧਰ ਜਾਂਦਾ ਤੂੰ?
ਅੰਕਲ ਜੰਗਲੀ ਕੁੱਕੜ ਫੜੋ।
ਦੇਖੀ ਅੰਕਲ ਨੂੰ ਪੁੱਛੀਏ, ਅੰਕਲ ਜੀ ਇੱਧਰ ਕੋਈ ਘੁੰਮਣ ਦੀ ਜਗ੍ਹਾ ਹੈਗੀ ਅੱਗੇ? ਘੁੰਮਣ ਲਈ ਜਗ੍ਹਾ ਹੈਗੀ ਕੋਈ? ਕੋਈ ਵੀ ਅੱਗੇ ਰੋਡ ਰੂਟ ਕੋਈ घूमने के लिए, जैसे जंगल हो।
जंगल जंगल है धर्मपुर माता है नहीं माता उधर है जंगल।
हाँ जी।
ਧੰਨਵਾਦ, ਧੰਨਵਾਦ, ਵਾਹਿਗੁਰੂ। ਉਹ ਕਿੱਦਾਂ?
ਉਹਨਾਂ ਨੂੰ ਪੈ ਜਾਣਾ।
ਉਹ ਡਰ ਗਏ।
ਡਰਨਾ ਹੀ ਆ।
ਦਰਖਤ ਦੇਖ ਕਿੰਨੇ ਵਧੀਆ ਲੱਗਦੇ ਵੇ ਪਿੱਛੇ।
ਬਹੁਤ ਸੋਹਣੇ ਆ ਜਗ੍ਹਾ ਆ। ਮੈਂ ਜਗ੍ਹਾ ਤੇ ਕਦੋਂ ਪਹਿਲੀ ਵਾਰ ਆਇਆ ਖਰੇ।
ਮਾਮਾ ਇੱਧਰੋਂ ਤਾਂ ਗਏ ਸੀ ਉਦੋਂ ਲੈ ਕੇ,
ਹਾਂ।
ਜਦੋਂ ਲੇਤ ਖਾਦੇ ਜੰਗਲ 'ਚ ਬਹਿ ਕੇ, ਯਾਦ ਨਹੀਂ?
ਅੱਛਾ, ਯਾ ਬੇਬੀ ਗੋ।
ਉਹ ਉਂਗਲਾਂ ਕਿੱਦਾਂ ਦੀਆਂ।
ਬੜੇ
ਲੈ ਮਿੱਤਰੋ, ਪਹੁੰਚ ਗਏ ਆ ਪਹਾੜਾਂ 'ਚ, ਪਹੁੰਚ ਗਏ ਆਪਾਂ।
ਲੈ ਵੇ ਮਿੱਤਰੋ, ਪਹੁੰਚ ਗਏ ਪਹਾੜਾਂ 'ਚ। ਉਹ ਦਿਖਾ ਇਹਨਾਂ ਨੂੰ ਪਹਾੜ, ਉਹ ਦੀਪੂ ਦਿਖਾ।
ਦਿਖਾਣਾ। ਉਹ ਦੇਖੋ ਜੀ,
ਮੀਂਹ ਲੱਗਾ ਨਾ, ਛਿੱਟ ਜੀ ਪਈ।
ਉਹ ਪਿੱਛੇ ਧੁੱਪ ਜਿਹੜੀ, ਇੱਧਰ ਮੀਂਹ ਲੱਗਾ। ਵਾਹ, ਆਪਣੇ ਦਸੂਹੇ ਚ ਇਦਾਂ ਦੀ ਚੀਜ਼ਾਂ ਵੀ ਹੈਗੀਆਂ ਵਾ।
ਵਾਓ, ਸੋ ਫਨੀ। ਉਹ ਪੀਂਘ ਝੁੱਟਣੀ ਓਏ, ਉਹ ਪੀਂਘ ਝੁੱਟਣੀ।
ਬਾਕੀ ਨਜ਼ਾਰਾ ਫੁੱਲ ਆਉਂਦਿਆ ਆ, ਸੋ ਗੁੱਡ।
ਮੌਸਮ। ਆਹੋ, ਪੀਂਘ ਝੂਟਦੇ ਯਾਰ, ਆਜੋ ਦਿਖਾ ਦੇ ਪੀਂਘ ਵੀ।
ਪੀਂਘ ਝੂਟ, ਪੀਂਘ ਦੇਖੋ, ਪੀਂਘ ਦੇਖੋ ਜੀ। ਹੋ ਜਾ, ਹੋ ਜਾ ਭਰਾਵਾ, ਪੀਂਘ ਦੇਖੋ।
ਉਹ ਨਲਕੇ 'ਚ ਪਾਣੀ ਨਾ ਭਰਿਓ, ਚੱਲਦਾ ਨਹੀਂ, ਨਲਕਾ ਟੁੱਟਾ ਭਰਾਵਾ ਤੁਹਾਨੂੰ ਇਹ।
ਉਹ ਆ ਜਗ੍ਹਾ ਜੁਗਾ ਤਾਂ ਨਹੀਂ ਕੋਈ।
ਚੱਲ ਠੀਕ ਆ, ਭਰ ਲਓ, ਭਰ ਲਓ।
ਮੈਂ ਇੱਕ ਨੰਬਰ ਕਰ ਲਵਾਂ ਮੈਂ।
ਬਾਕੀ ਮਜ਼ਾ ਫੁੱਲ ਆਉਂਦਾ ਇੱਥੇ, ਬਾਕੀ ਨਜ਼ਾਰਾ ਫੁੱਲ ਆ। ਪਾਣੀ ਸਵਾਦ ਆ ਓਏ।
ਵਾਧੂ ਦੇਖ, ਫਿਲਟਰ ਤੋਂ ਵਧੀਆ।
ਉਹ ਫੜ ਲਿਆ ਸ਼ਿਕਾਰੀ, ਫੜ ਲਿਆ। ਉਹ ਦੇ ਇਹਨੂੰ ਮੈਂ।
ਉਹ ਸਿੱਧੇ ਝੂਟੇ ਦੋ, ਸਿੱਧੇ ਝੂਟੇ ਦੋ।
ਕਹਿੰਦਾ ਸਿੱਧੇ ਦੋ, ਸਿੱਧੇ।
ਉਹ ਸਾਲਿਆ ਬਹੁਤ ਉੱਚੇ ਜਾਂਦੇ ਆ, ਬਹੁਤ ਜ਼ਿਆਦਾ ਉੱਚਾ ਓਏ।
ਥੋੜੀ ਜਾਨ ਲਾਓ ਹੋਰ।
ਓਏ ਬਸ ਕਰ, ਉਹਦਾ ਰੱਸੀ ਟੁੱਟਣ ਵਾਲੀ ਆ।
ਉਹ ਰੱਸੀ ਗਈ, ਉਹ ਰੱਸੀ ਗਈ, ਉਹ ਰੱਸੀ ਗਈ ਸਰਵਾ, ਰੱਸੀ ਗਈ ਸਰਵਾ, ਰੱਸੀ ਗਈ।
ਓਏ ਰੱਸੀ ਖੁੱਲਣ ਲੱਗੀ ਆ ਓਏ।
ਦੇ ਦੇ
ਉਹ ਦੇ ਦੇ ਜੁੜਾ ਉਹਨੂੰ।
ਤੈਨੂੰ ਦੇਖ ਦੇ, ਰੱਸੀ ਨੂੰ ਇਕੱਠਾ ਦੇ ਪਹਿਲਾਂ। ਉਹ ਪੱਕੀ ਬੰਨੀ ਆ, ਜਿੰਨੇ ਬੰਨੀ ਆ, ਠੀਕ ਆ ਨਾ?
ਬਾਕੀ ਬਲੌਗ ਵਧੀਆ ਲੱਗਦਾ ਤੇ ਲਾਈਕ, ਸ਼ੇਅਰ, ਕਮੈਂਟ ਕਰ ਦਿਓ।
ਓਏ ਥੋੜਾ ਹੁਣ ਚੱਕ ਕੋਈ ਪੀਂਘ ਓਏ। ਉਹ ਭੈਣ ਚੋ। ਓਏ ਓਏ, ਉਹ ਸਾਲਾ ਪਿੱਛੇ ਨੂੰ ਦੇਖ ਕੇ ਡਰ ਲੱਗਦਾ।
ਕੁਝ ਨਹੀਂ ਹੁੰਦਾ, ਕੁਝ ਨਹੀਂ ਹੁੰਦਾ, ਛਾਲ ਦੇ, ਜਾਣ ਦੇ।
ਓਏ ਓਏ ਪੱਤਾ।
ਲੈ ਵੀ ਮਿੱਤਰਾ, ਇਸ ਟਾਈਮ ਆਪਾਂ ਪੂਰੇ ਟੌਪ ਤੇ ਖੜੇ ਆ, ਬਿਲਕੁਲ ਟੌਪ ਤੇ। ਆਹ ਦੇਖੋ ਵਿਊ ਦੇਖੋ, ਹਵਾ ਦੀ ਆਵਾਜ਼ ਤੱਕ ਸੁਣਦੀ ਪਈ ਇੱਥੇ, ਦਾ ਨਜ਼ਾਰਾ, ਸਕੂਨ ਮਿਲਦਾ ਇੱਥੇ ਵੀ। ਬਾਕੀ ਵਿਊ ਘੈਂਟ ਆ ਇੱਥੇ, ਬਹੁਤ ਜ਼ਿਆਦਾ ਘੈਂਟ ਆ, ਸਾਰਿਆਂ ਨਾਲੋਂ ਜ਼ਿਆਦਾ ਵਿਊ ਘੈਂਟ। ਟੌਪ ਤੇ ਖੜੇ ਆ ਇਸ ਟਾਈਮ ਬਿਲਕੁਲ।
ਬਹੁਤ ਘੈਂਟ ਵਿਊ। ਬਾਕੀ ਇੱਥੇ ਆਓ, ਫਿਰ ਉਹ ਘੁੰਮੋ, ਨਜ਼ਾਰੇ ਲਓ।